ਸਾਂਸਦ Amritpal Singh ਨੂੰ ਰਾਹਤ ਨਹੀਂ ਮਿਲੀ। ਜਾਂ ਐਮਪੀ Amritpal ਦੇ NSA ਦੀ ਮਿਆਦ ਨੂੰ ਵਧਾ ਦਿੱਤਾ ਗਿਆ ਹੈ। 1 ਸਾਲ ਦੇ ਲਈ ਹੋਰ NSA ਵਧਾਇਆ ਗਿਆ। ਤੁਹਾਨੂੰ ਦੱਸ ਦਈਏ, ਪੰਜਾਬ ਪੁਲਿਸ ਪੰਜਾਬ ਲਿਆਉਣ ਦੀ ਤਿਆਰੀ ਕਰ ਰਹੀ ਸੀ। ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਲਿਆਂਦਾ ਜਾਣਾ ਸੀ Amritpal, ਪਰ ਫਿਲਹਾਲ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। Amritpal ਦੇ ਉੱਪਰ NSA ਦੀ ਮਿਆਦ ਵਧਾ ਦਿੱਤੀ ਗਈ ਹੈ। 24 ਅਪ੍ਰੈਲ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣ ਦੀ ਤਿਆਰੀ ਹੋ ਰਹੀ ਸੀ। ਪੰਜਾਬ ਪੁਲਿਸ DibrugarhJail ਦੇ ਲਈ ਰਵਾਨਾ ਵੀ ਹੋ ਗਈ ਸੀ, ਪਰ ਫਿਲਹਾਲ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਸ ਮੁਤਾਬਕ Amritpal ਦੇ ਉੱਪਰ ਫਿਲਹਾਲ NSA ਦੀ ਮਿਆਦ ਨੂੰ ਵਧਾ ਦਿੱਤਾ ਜਾਵੇਗਾ। ਜਾਂ 22 ਅਪ੍ਰੈਲ ਨੂੰ ਖਤਮ ਹੋ ਰਹੀ NSA ਦੀ ਮਿਆਦ ਅੱਗੇ ਵਧਾ ਦਿੱਤੀ ਜਾਵੇਗੀ ਤੇ ਜੇਕਰ ਅਜਿਹਾ ਹੁੰਦਾ ਹੈ ਤਾਂ ਫੇਰ Amritpal ਨੂੰ ਸ਼ਾਇਦ ਡਿਬਰੂਗੜ੍ਹ 'ਚ ਹੀ ਰੱਖਿਆ ਜਾਵੇਗਾ। ਜਾਂ ਤੁਹਾਨੂੰ ਦੱਸ ਦਈਏ, ਸਾਂਸਦ Amritpal ਫਿਲਹਾਲ DibrugarhJail 'ਚ ਹੀ ਬੰਦ ਹੈ, ਪਰ ਮੰਨਿਆ ਜਾ ਰਿਹਾ ਸੀ, ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਪੰਜਾਬ ਪੁਲਿਸ ਦੀ ਟੀਮ ਵੀ ਰਵਾਨਾ ਹੋ ਗਈ ਹੈ, ਐਮਪੀ Amritpal ਨੂੰ ਪੰਜਾਬ ਲਿਆਂਦਾ ਜਾਵੇਗਾ, NSA ਦੀ ਮਿਆਦ ਨੂੰ ਅੱਗੇ ਨਹੀਂ ਵਧਾਇਆ ਜਾਵੇਗਾ। ਖਬਰਾਂ ਸੀ, ਪਰ ਹੁਣ ਤਾਜ਼ਾ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ। 22 ਅਪ੍ਰੈਲ ਨੂੰ ਖਤਮ ਹੋ ਰਹੀ NSA ਦੀ ਮਿਆਦ ਵਧਾਈ ਜਾਵੇਗੀ। Amritpal ਨੂੰ ਫਿਲਹਾਲ ਪੰਜਾਬ ਨਹੀਂ ਲਿਆਂਦਾ ਜਾਵੇਗਾ। ਪੰਜਾਬ ਸਰਕਾਰ ਨੇ NSA ਦੇ ਵਿੱਚ ਇੱਕ ਵਾਰ ਮੁੜ ਤੋਂ ਵਾਧਾ ਕਰ ਦਿੱਤਾ ਹੈ। ਇਹ ਵੱਡੀ ਖਬਰ Amritpal ਦੇ ਨਾਲ ਜੁੜੀ ਹੈ, ਇਸ ਵੇਲੇ ਤੁਹਾਨੂੰ ਦੱਸ ਰਹੇ ਹਾਂ। ਸੋ Amritpal ਤੇ ਦੂਜੀ ਵਾਰ NSA ਦੀ ਮਿਆਦ ਵਧਾਈ ਗਈ ਹੈ। 23 ਫਰਵਰੀ 2023 ਅਜਨਾਲਾ ਥਾਣੇ ਦੇ ਉੱਪਰ ਹਮਲੇ ਦਾ ਇਹ ਮਾਮਲਾ, Amritpal ਤੇ ਉਸਦੇ ਸਾਥੀਆਂ ਦੇ ਉੱਪਰ 24 ਫਰਵਰੀ ਨੂੰ ਮਾਮਲਾ ਦਰਜ ਕਰ ਲਿਆ ਗਿਆ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, Amritpal 18 ਮਾਰਚ 2023 Amritpal ਅਤੇ ਉਸਦੇ ਸਾਥੀਆਂ ਦੇ ਉੱਪਰ NSA ਲਾ ਦਿੱਤਾ ਗਿਆ ਸੀ। 23 ਅਪ੍ਰੈਲ 2023 ਮੋਗਾ ਦੇ ਪਿੰਡ ਰੋਡੇ ਤੋਂ AmritpalSingh ਦੀ NSA ਦੇ ਤਹਿਤ ਗ੍ਰਿਫਤਾਰੀ ਹੋ ਗਈ ਸੀ। ਅਸਮ ਦੀ DibrugarhJail 23 ਅਪ੍ਰੈਲ ਨੂੰ AmritpalSingh ਨੂੰ ਭੇਜ ਦਿੱਤਾ ਗਿਆ ਸੀ। ਇਸ ਦੇ ਨਾਲ 19 ਮਾਰਚ 2024 ਨੂੰ AmritpalSingh ਤੇ 1 ਸਾਲ ਦੇ ਲਈ NSA ਦੀ ਮਿਆਦ ਨੂੰ ਵਧਾਇਆ ਗਿਆ ਸੀ। ਪਹਿਲਾਂ NSA ਲੱਗਿਆ, ਉਸ ਤੋਂ ਬਾਅਦ 19 ਮਾਰਚ 2024 ਨੂੰ 1 ਸਾਲ ਦੇ ਲਈ NSA ਦੀ ਮਿਆਦ ਵਧਾਈ ਗਈ ਸੀ। ਦੂਜੀ ਵਾਰ AmritpalSingh ਤੇ ਇੱਕ ਹੋਰ ਸਾਲ ਦੇ ਲਈ NSA ਦੀ ਮਿਆਦ ਅੱਜ ਵਧਾ ਦਿੱਤੀ ਗਈ ਹੈ। ਇਹ ਖਬਰ ਆ ਰਹੀ ਹੈ ਨਿਕਲ ਕੇ ਸਾਹਮਣੇ। ਜੀ ਹਾਂ, ਦੂਜੀ ਵਾਰ NSA ਦੀ ਮਿਆਦ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸਾਡੇ ਨਾਲ ਸਾਡੇ ਸਹਿਯੋਗੀ ਮਨਿੰਦਰ ਮੋਗਾ ਜੁੜ ਰਹੇ ਨੇ ਖਬਰ ਤੋਂ ਹੋਰ ਅਪਡੇਟ ਲਈ। ਮਨਿੰਦਰ, ਤਾਜ਼ਾ ਜਾਣਕਾਰੀ ਚਾਹਾਂਗੇ ਤੁਹਾਨੂੰ Amritpal ਸੰਬੰਧੀ, ਹੁਣ ਕੀ ਕੁਝ ਵੇਰਵੇ ਨਿਕਲ ਕੇ ਸਾਹਮਣੇ ਆ ਰਹੇ ਹੈ?
ਆ ਦੇਖੋ ਅਮਿਤ, ਅਜਿਹੇ ਦੌਰਾਨ ਜਦੋਂ ਪਿਛਲੇ 2 ਮਹੀਨਿਆਂ ਦੇ ਵਿੱਚ ਲਗਭਗ Amritpal Singh ਦੇ 9 ਸਾਥੀ DibrugarhJail ਚੋਂ NSA ਦੀ ਮਿਆਦ 'ਚ ਹੋਰ ਵਾਧਾ ਨਾ ਕਰਦੇ ਹੋਏ ਪੰਜਾਬ ਲਿਆਂਦੇ ਗਏ, ਅਜਨਾਲਾ ਥਾਣੇ ਤੇ ਹਮਲੇ ਦੇ ਮਾਮਲੇ 'ਚ ਗ੍ਰਿਫਤਾਰੀ ਪਾ ਕੇ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤੇ ਗਏ, ਉਹਨਾਂ ਦੇ ਰਿਮਾਂਡ ਹਾਸਲ ਕੀਤੇ ਗਏ ਔਰ ਉਸ ਤੋਂ ਬਾਅਦ ਇਹ ਖਬਰ ਸਾਹਮਣੇ ਆਈ ਕਿ 22 ਅਪ੍ਰੈਲ ਨੂੰ AmritpalSingh ਦੀ NSA ਦੀ ਮਿਆਦ ਜਿਹੜੀ ਪੂਰੀ ਹੋਣ ਜਾ ਰਹੀ ਹੈ। ਔਰ ਅਸੀਂ ਇਹ ਵੀ ਖਬਰ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਕਿ ਬੀਤੀ ਰਾਤ ਅਜਨਾਲਾ ਪੁਲਿਸ ਦੀ ਇੱਕ ਉੱਚ ਪੱਧਰੀ ਟੀਮ ਡਿਬਰੂਗੜ੍ਹ ਦੇ ਲਈ ਰਵਾਨਾ ਹੋਈ ਹੈ। ਤਾਂ ਉਸ ਗੱਲ ਤੋਂ ਇਹੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ, ਕਿਉਂਕਿ ਪਹਿਲਾਂ ਹੀ ਇਹ ਜਾਣਕਾਰੀ ਸਾਨੂੰ ਮਿਲ ਚੁੱਕੀ ਸੀ ਕਿ 22 ਅਪ੍ਰੈਲ ਨੂੰ Amritpal Singh ਤੇ ਲੱਗੇ NSA ਦੀ ਮਿਆਦ ਜਿਹੜੀ ਹੈ ਪੂਰੀ ਹੋਣ ਜਾ ਰਹੀ ਹੈ। ਤੋਂ ਪਰ ਹੁਣ ਜਿਹੜਾ ਅਪਡੇਟ ਸਾਹਮਣੇ ਆਇਆ ਹੈ, ਜੋ ਅਜਨਾਲਾ ਪੁਲਿਸ ਦੀ ਟੀਮ ਡਿਬਰੂਗੜ੍ਹ ਪਹੁੰਚੀ ਹੈ, ਉਹਨਾਂ ਵੱਲੋਂ ਪੰਜਾਬ ਸਰਕਾਰ ਦੀ ਉਹ ਚਿੱਠੀ ਜਿਹੜੀ ਹੈ ਡਿਬਰੂਗੜ੍ਹ ਪੁਲਿਸ ਦੇ ਹਵਾਲੇ ਕੀਤੀ ਗਈ ਹੈ, ਜਿਸ ਦੇ ਵਿੱਚ Amritpal Singh ਤੇ ਲੱਗੇ NSA ਦੀ ਮਿਆਦ ਵਿੱਚ 1 ਸਾਲ ਦਾ ਹੋਰ ਜਿਹੜਾ ਵਾਧਾ ਕਰ ਦਿੱਤਾ ਗਿਆ ਹੈ। ਤੇ ਹੁਣ ਇਹ ਵੱਡਾ ਅਪਡੇਟ ਹੈ ਕਿ Amritpal Singh ਨੂੰ, ਜੋ ਕਿ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਵੀ ਨੇ, ਉਹਨਾਂ ਨੂੰ 1 ਸਾਲ ਹੋਰ ਜਿਹੜਾ ਹੈ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰਹਿਣਾ ਪਊਗਾ। ਇਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਲਈ, ਸਮਰਥਕਾਂ ਲਈ ਜ਼ਾਹਰ ਦੀ ਗੱਲ ਹੈ ਕਿ ਇਹ ਮਾਯੂਸੀ ਵਾਲੀ ਖਬਰ ਹੋਊਗੀ, ਕਿਉਂਕਿ ਆਸ ਇਹ ਕੀਤੀ ਜਾ ਰਹੀ ਸੀ ਕਿ 22 ਅਪ੍ਰੈਲ ਨੂੰ ਉਸ ਤੇ ਲੱਗੇ NSA ਦੀ ਮਿਆਦ ਪੂਰੀ ਹੋਣ ਜਾ ਰਹੀ ਹੈ ਔਰ 24 ਅਪ੍ਰੈਲ ਤੱਕ Amritpal Singh ਨੂੰ ਲਿਆ ਕੇ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ ਜਾ ਸਕਦਾ ਹੈ।
ਹੂੰ
ਪਰ ਹੁਣੇ ਹੁਣੇ ਇੱਕ ਵੱਡੀ ਡਿਵੈਲਪਮੈਂਟ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਵੱਲੋਂ NSA ਦੀ ਮਿਆਦ 'ਚ ਹੋਰ ਵਾਧਾ ਕਰਦਿਆਂ ਜਿਹੜੀ ਚਿੱਠੀ ਹੈ ਉਹ ਡਿਬਰੂਗੜ੍ਹ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ।
ਹੂੰ ਹੂੰ ਬਿਲਕੁਲ ਬਿਲਕੁਲ, ਵਾਕਈ ਚ ਹੈ ਜਿਹੜੀ ਹੁਣ ਅਧਿਕਾਰਕ ਤੌਰ ਤੇ ਕੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹੇ ਵਿੱਚ ਕੀ ਸਮਝਿਆ ਜਾਵੇ ਮਨਿੰਦਰ, ਜੋ ਕਿ ਕਿਹਾ ਜਾ ਰਿਹਾ ਸੀਗਾ ਕਿ ਪੁਲਿਸ ਟੀਮ ਰਵਾਨਾ ਵੀ ਹੋ ਗਈ, DibrugarhJail ਵੀ ਪਹੁੰਚ, ਡਿਬਰੂਗੜ੍ਹ ਦੇ ਵਿੱਚ ਪਹੁੰਚ ਰਹੀ ਹੈ ਪੁਲਿਸ ਟੀਮ, ਕੀ ਇਹ ਸਾਰੀ ਕਾਰਵਾਈ ਹੁਣ ਹਾਲਟ ਕਰ ਦਿੱਤੀ ਜਾਵੇਗੀ, ਰੋਕ ਦਿੱਤੀ ਜਾਵੇਗੀ?
ਜੀ ਅਮਿਤ। ਬਿਲਕੁਲ ਅਮਿਤ, ਜਿਹੜੀ ਟੀਮ ਇੱਥੋਂ ਰਵਾਨਾ ਹੋਈ ਸੀ ਉਹ ਟੀਮ ਇੱਥੋਂ NSA ਦੀ ਮਿਆਦ 'ਚ ਵਾਧੇ ਦੀ ਚਿੱਠੀ ਲੈ ਕੇ ਗਈ ਹੈ। ਉਹ ਟੀਮ ਦੇ ਜਾਣ ਤੋਂ, ਕਿਉਂਕਿ ਪਿਛਲੇ 1.5 ਮਹੀਨੇ ਦੀ ਜੋ ਕਾਰਵਾਈ ਹੋਈ ਹੈ ਉਸ ਤੇ ਝਾਤ ਮਾਰੀਏ ਤੇ ਹਰ ਵਾਰ ਇਸੇ ਤਰ੍ਹਾਂ ਅਜਨਾਲਾ ਤੋਂ ਉੱਚ ਪੱਧਰੀ ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਜਿਹੜੀ ਹੈ ਡਿਬਰੂਗੜ੍ਹ ਜਾਂਦੀ ਸੀ ਔਰ ਉਸ ਤੋਂ ਬਾਅਦ ਜਿਸ ਦਿਨ NSA ਦੀ ਮਿਆਦ ਪੂਰੀ ਹੁੰਦੀ ਸੀ ਤਾਂ ਉਹਨਾਂ ਦੀ ਸਪੁਰਦਾਰੀ ਯਾਨੀ ਕਿ ਹਵਾਲਗੀ ਲੈਣ ਤੋਂ ਬਾਅਦ ਡਿਬਰੂਗੜ੍ਹ ਦੀ ਅਦਾਲਤ ਤੋਂ ਟ੍ਰਾਂਜ਼ਿਟ ਰਿਮਾਂਡ ਹਾਸਲ ਕਰਦੀ ਸੀ ਔਰ ਉਸ ਤੋਂ ਬਾਅਦ ਲੈ ਕੇ ਜਿਹੜਾ ਉਹਨਾਂ ਕੈਦੀਆਂ ਨੂੰ ਇੱਥੇ ਪਹੁੰਚਦੀ ਸੀ।
ਅੱਛਾ। ਹੂੰ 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 ਹੂੰ
ਤਾਂ ਉਸੇ ਦੇ ਆਧਾਰ ਤੇ ਇਹ ਜਿਹੜੀ ਹੈ ਆਸ ਲਗਾਈ ਜਾ ਰਹੀ ਸੀ ਕਿ ਹੁਣ Amritpal Singh ਨੂੰ ਲੈਣ ਦੇ ਲਈ ਟੀਮ ਜਿਹੜੀ ਉੱਥੇ ਪਹੁੰਚ ਚੁੱਕੀ ਹੈ। ਪਰ ਹੁਣ ਇਹ ਜਾਣਕਾਰੀ ਜਦੋਂ ਉੱਥੇ ਪਹੁੰਚੀ, ਅਜਨਾਲਾ ਪੁਲਿਸ ਦੀ ਟੀਮ ਵੱਲੋਂ ਡਿਬਰੂਗੜ੍ਹ ਪੁਲਿਸ ਨੂੰ ਉਹ ਚਿੱਠੀ ਸੌਂਪ ਦਿੱਤੀ ਗਈ ਜਿਸ ਵਿੱਚ ਪੰਜਾਬ ਸਰਕਾਰ ਵੱਲੋਂ NSA 'ਚ ਹੋਰ ਵਾਧਾ ਕਰਨ ਦਾ ਫੈਸਲਾ ਕੀਤਾ ਗਿਆ ਸੀ, ਤਦ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਉਹ ਟੀਮ Amritpal Singh ਨੂੰ ਲੈਣ ਨਹੀਂ ਗਈ, ਸਗੋਂ ਉਹ ਚਿੱਠੀ ਦੇਣ ਗਈ ਹੈ ਜਿਸ ਦੇ ਵਿੱਚ ਪੰਜਾਬ ਸਰਕਾਰ ਨੇ NSA ਦੀ ਮਿਆਦ 'ਚ ਹੋਰ ਵਾਧਾ ਕੀਤਾ ਹੈ।
ਹੂੰ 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 ਹੂੰ
ਤੋ ਇਹ ਇੱਕ ਵੱਡਾ ਅਪਡੇਟ ਹੈ ਕਿ ਹੁਣ Amritpal Singh, ਜਿਸ ਦੇ ਪੰਜਾਬ ਆਉਣ ਦੀ ਜਿਹੜੀ ਕਿਆਸਰਾਈਆਂ ਚੱਲ ਰਹੀਆਂ ਸਨ, ਚਰਚਾਵਾਂ ਚੱਲ ਰਹੀਆਂ ਸਨ, ਉਸ ਨੂੰ ਹਰੇਕ ਸਾਲ ਹੋਰ ਡਿਬਰੂਗੜ੍ਹ ਦੀ ਜਿਹੜੀ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ।
ਹੂੰ
ਜੀ
ਹੂੰ ਬਿਲਕੁਲ, ਵਾਕਈ ਜੀ। ਔਰ ਇਸ ਦੇ ਵਿੱਚ ਕੀ ਹੁਣ ਕੋਈ ਵੀ ਗੁੰਜਾਇਸ਼ ਬਚਦੀ ਹੈ ਮਨਿੰਦਰ, ਕਿਉਂਕਿ ਜਿਸ ਢੰਗ ਦੇ ਨਾਲ Amritpal ਦੀ NSA ਦੀ ਮਿਆਦ ਵਧਾਉਣ ਸੰਬੰਧੀ ਚਿੱਠੀ ਵੀ DibrugarhJail ਮੰਨਿਆ ਜਾ ਸਕਦਾ ਹੈ ਕਿ ਹੁਣ ਪਹੁੰਚ ਗਈ ਹੈ, ਕੀ ਕੋਈ ਲੀਗਲ ਰੈਮੇਡੀ, ਲੀਗਲ ਆਪਸ਼ਨ Amritpal ਅਤੇ ਉਸ ਦੀ ਵਕੀਲਾਂ ਦੀ ਟੀਮ ਦੇ ਕੋਲ ਹੁਣ ਬਚਦਾ ਹੈ? ਇਸ NSA ਨੂੰ ਕੀ ਚੈਲੰਜ ਕੀਤਾ ਜਾ ਸਕਦਾ ਹੈ ਜਾਂ ਕੀਤਾ ਜਾਵੇਗਾ, ਅਜਿਹੀ ਕੋਈ ਜਾਣਕਾਰੀ ਨਿਕਲ ਕੇ ਆ ਰਹੀ ਹੈ ਸਾਹਮਣੇ?
ਦੇਖੋ, ਮੈਂ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ Amritpal Singh ਦੇ ਜੋ ਵਕੀਲਾਂ ਦਾ ਇੱਕ ਪੈਨਲ ਹੈ ਉਹਨਾਂ ਨਾਲ ਸੰਪਰਕ ਕਰੀਏ ਕਿ ਇਸ ਤੋਂ ਬਾਅਦ ਜਿਹੜੀ ਕੀ ਕਾਨੂੰਨੀ ਚਾਰਗੋਈ ਬਣਦੀ ਹੈ, ਕੀ ਕੋਈ ਕਾਨੂੰਨੀ ਲੜਾਈ ਲੜੀ ਜਾ ਸਕਦੀ ਜਾਂ ਫਿਰ NSA ਦੀ ਜੋ ਮਿਆਦ ਵਧਾਈ ਗਈ ਹੈ ਉਸ ਤੇ ਰੋਕ ਲਗਾਈ ਜਾ ਸਕਦੀ ਹੈ। ਪਰ ਜ਼ਾਹਰ ਦੀ ਗੱਲ ਹੈ, ਇਹ ਖਬਰ Amritpal Singh ਦੇ ਪਰਿਵਾਰ ਲਈ ਜਾਂ ਉਹਦੇ ਸਮਰਥਕਾਂ ਲਈ ਜ਼ਰੂਰ ਮਾਯੂਸੀ ਭਰੀ ਹੋਊ, ਜੋ ਇਹ ਉਮੀਦਾਂ ਲਗਾ ਰਹੇ ਸਨ ਕਿ ਚੰਦ ਦਿਨਾਂ ਦੇ ਵਿੱਚ Amritpal Singh ਪੰਜਾਬ ਪਹੁੰਚੂਗਾ, ਉਸ ਨੂੰ ਜੇਲ੍ਹ 'ਚ ਜਾ ਕੇ ਮਿਲਿਆ ਜਾ ਸਕੂਗਾ, ਜਾਂ ਜੋ ਕਾਰਵਾਈ ਇੱਕ ਵੱਡੀ ਰਾਹਤ ਜਿਹੜੀ ਨਜ਼ਰ ਆ ਰਹੀ ਸੀ ਕਿ ਜਿਸ ਤਰ੍ਹਾਂ ਦੇ ਨਾਲ Amritpal Singh ਦੇ 9 ਸਾਥੀ ਪੰਜਾਬ ਪਹੁੰਚ ਚੁੱਕੇ ਨੇ, ਤਾਂ ਉਹ ਪਰਿਵਾਰਾਂ ਨੇ ਇਸ ਗੱਲ ਤੇ ਜ਼ਰੂਰ ਰਾਹਤ ਜਤਾਈ ਸੀ ਕਿ ਆਖਰਕਾਰ 2 ਸਾਲ ਤੋਂ ਅਸਾਮ ਦੇ ਵਿੱਚ ਸਨ, DibrugarhJail ਦੇ ਵਿੱਚ ਬੰਦ ਸਨ, ਹੁਣ ਆਖਰਕਾਰ ਆਪਣੇ ਸੂਬੇ, ਆਪਣੇ ਪੰਜਾਬ ਦੇ ਵਿੱਚ ਤਾਂ ਪਹੁੰਚ ਚੁੱਕੇ ਨੇ। ਇਸ ਗੱਲ ਤੇ ਜਿਹੜੀ ਹੈ ਕਿਤੇ ਨਾ ਕਿਤੇ ਪਰਿਵਾਰਾਂ ਵੱਲੋਂ ਜਿਹੜੀ ਖੁਸ਼ੀ ਜ਼ਾਹਰ ਕੀਤੀ ਗਈ ਸੀ। ਹਾਲਾਂਕਿ ਗਿਆ, ਉਹਨਾਂ ਨੂੰ ਦੇਖਣ ਤੱਕ ਨਹੀਂ ਦਿੱਤਾ ਗਿਆ, ਪਰ ਇਸ ਗੱਲ ਦੀ ਤਸੱਲੀ ਸੀ ਕਿ ਆਖਰਕਾਰ ਉਹ ਪੰਜਾਬ ਪਹੁੰਚ ਗਏ ਨੇ। ਪਰ ਇਹ ਤਸੱਲੀ ਸ਼ਾਇਦ Amritpal Singh ਦੇ ਪਰਿਵਾਰਕ ਮੈਂਬਰਾਂ ਦੇ ਹਿੱਸੇ ਨਹੀਂ ਆਈ, ਕਿਉਂਕਿ ਉਹਨਾਂ ਨੂੰ ਇੱਕ ਲੰਬਾ ਸਮਾਂ ਹੋਰ ਇੰਤਜ਼ਾਰ ਕਰਨਾ ਪਵੇਗਾ Amritpal Singh ਦੇ ਪੰਜਾਬ ਆਉਣ ਦਾ ਔਰ ਅਗਲੀ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨ ਦਾ।
ਠੀਕ ਹੈ। ਬਿਲਕੁਲ, ਵਾਕਈ ਜੀ ਸਮਝਿਆ ਜਾ ਸਕਦਾ ਹੈ ਕਿ ਹਲੇ ਇੰਤਜ਼ਾਰ Amritpal ਦੇ ਪਰਿਵਾਰਕ ਮੈਂਬਰਾਂ ਨੂੰ ਹੋਰ ਕਰਨਾ ਪਵੇਗਾ, ਕਾਨੂੰਨੀ ਚਾਰਾਜੋਈ ਵੀ ਹੋਰ ਕਰਨੀ ਪਵੇਗੀ। ਬਹੁਤ ਸ਼ੁਕਰੀਆ ਮਨਿੰਦਰ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਇੱਕ ਹੋਰ ਸਾਲ ਦੇ ਲਈ NSA ਵਧਾ ਦਿੱਤਾ ਗਿਆ ਹੈ। ਜਾਂ 22 ਅਪ੍ਰੈਲ ਨੂੰ NSA ਦੀ ਮਿਆਦ ਖਤਮ ਹੋ ਰਹੀ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਚਿੱਠੀ ਹੈ ਉਹ ਦੱਸਿਆ ਜਾ ਰਿਹਾ ਕਿ ਡਿਬਰੂਗੜ੍ਹ ਤੱਕ ਪਹੁੰਚ ਚੁੱਕੀ ਹੈ। 22 ਅਪ੍ਰੈਲ ਨੂੰ NSA ਦੀ ਜਿਹੜੀ ਮਿਆਦ ਖਤਮ ਹੋ ਰਹੀ ਸੀ, ਉਸ ਮਿਆਦ ਨੂੰ ਐਕਸਟੈਂਡ ਕਰ ਦਿੱਤਾ ਗਿਆ, ਵਧਾ ਦਿੱਤਾ ਗਿਆ। ਫਿਲਹਾਲ Amritpal ਪੰਜਾਬ ਨਹੀਂ ਲਿਆਂਦਾ ਜਾਵੇਗਾ।